ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਆਸਾ ਰਾਗ ਵਿੱਚ ਬਾਣੀ ਚੱਲ ਰਹੀ ਹੈ, ਪਾਤਸ਼ਾਹ ਜੀ ਦੇ ਸ਼ੰਤ ਦੇ ਵਿੱਚ ਦੋ ਬੰਦ ਸੰਪੂਰਨ ਹੋਏ ਸੀ। ਸਤਿਗੁਰੂ ਜੀ ਅਗਲਾ ਬੰਦ ਸ਼ੰਤ ਦਾ ਆਰੰਭ ਕਰਦੇ ਹੋਏ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਗ੍ਰਹਿਣ ਕਰਾਉਂਦੇ ਹਨ ਜੀ। ਹਰ ਹਰ ਮਨ ਭਾਇਆ ਪਰਮ ਸੁਖ ਪਾਇਆ, ਹਰ ਲਾਹਾ ਪਦ ਨਿਰਬਾਨ ਜੀਉ। ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸੋਢੀ ਸੁਲਤਾਨ ਪਾਤਸ਼ਾਹ ਜੀ ਇਹ ਸ਼ਬਦ ਦੀ ਰਮਤਾ ਕਰਦੇ ਹਨ। ਹਰ ਹਰ ਮਨ ਭਾਇਆ ਪਰਮ ਸੁਖ ਪਾਇਆ, ਹਰ ਲਾਹਾ ਪਦ ਨਿਰਬਾਣ ਜੀਉ। ਮਹਾਰਾਜ ਜੀ ਕਹਿੰਦੇ ਜਦੋਂ ਹਰੀ ਨੂੰ ਭਾ ਜਾਵਾਂਗੇ, ਚੰਗੇ ਲੱਗਾਂਗੇ, ਮਹਾਰਾਜ ਜੀ ਕਹਿੰਦੇ ਉਹਦੇ ਪਰਮ ਪਦ ਨੂੰ ਪ੍ਰਾਪਤ ਕਰ ਲਾਂਗੇ। ਹਰ ਹਰ ਮਨ, ਜਿਹੜਾ ਮਨ ਹੈ ਨਾ, ਜਦੋਂ ਉਹਦੇ ਚਰਨਾਂ ਦੇ ਵਿੱਚ ਟਿਕ ਗਿਆ, ਅਰਪਣ ਹੋ ਗਿਆ, ਇਹਦੀ ਦੌੜ ਭੱਜ ਲਹਿ ਗਈ। ਪਿੱਛੇ ਪਦ ਵਿੱਚ ਮਹਾਰਾਜ ਜੀ ਨੇ ਬਚਨ ਕੀਤਾ ਸੀ, ਨਾਮ ਤੋਂ ਪਿੱਛੇ ਵੀ ਦ੍ਰਿੜ ਕਰਾਇਆ ਸੀ ਪਾਤਸ਼ਾਹ ਜੀ ਨੇ, ਹਰ ਨਾਮ ਪਦਾਰਥ ਕਲਯੁਗ ਉੱਤਮ। ਮਹਾਰਾਜ ਜੀ ਕਹਿੰਦੇ ਕਲਯੁਗ ਦੇ ਵਿੱਚ ਇਹ ਸਮੇਂ ਤੇ ਮਹਾਰਾਜ ਜੀ ਕਹਿੰਦੇ ਨਾਮ ਦੀ ਪ੍ਰਧਾਨਤਾ ਹੈ। ਨਾਮ ਨੂੰ ਮਹਾਰਾਜ ਜੀ ਨੇ ਪ੍ਰਧਾਨਤਾ ਬਖਸ਼ੀ। ਹਰ ਨਾਮ ਪਦਾਰਥ ਸਭ ਤੋਂ ਉੱਤਮ ਪਦਾਰਥ ਹੈ। ਭਾਵੇਂ ਸ੍ਰਿਸ਼ਟੀ ਵਿੱਚ ਅਸੀਂ ਬੜੇ ਪਦਾਰਥਾਂ ਨੂੰ ਚੰਗਾ ਸਮਝਦੇ ਹੋਵਾਂਗੇ, ਉੱਤਮ ਸਮਝਾਂਗੇ, ਪਰ ਸਾਰੀ ਸ੍ਰਿਸ਼ਟੀ ਦੇ ਜਿੰਨੇ ਪਦਾਰਥ ਹਨ ਸਾਰਿਆਂ ਨਾਲੋਂ ਨਾਮ ਪਦਾਰਥ ਜਿਹੜਾ ਉੱਤਮ ਹੈ। ਕਾਹਦੇ ਵਾਸਤੇ? ਕਿਉਂਕਿ ਸੱਚਾ ਧਨ ਹੈ, ਜਿਹੜਾ ਕਿ ਸੰਸਾਰੀ ਪਦਾਰਥ ਸੰਸਾਰ ਵਿੱਚ ਹੀ ਕੰਮ ਆਉਂਦੇ ਹਨ, ਪਰ ਇਹ ਨਾਮ ਧਨ ਐਸਾ ਧਨ ਹੈ ਕਿ ਇਹ ਸੰਸਾਰ ਤੋਂ ਲੈ ਕੇ ਦਰਗਾਹ ਤੱਕ ਨਾਲ ਨਿਭਦਾ। ਇਸ ਕਰਕੇ ਸੱਚਾ ਧਨ ਕਲਯੁਗ ਉੱਤਮ ਹੈ। ਮਹਾਰਾਜ ਜੀ ਕਹਿੰਦੇ ਸਤਿਗੁਰੂ ਤੋਂ ਪਾਇਆ ਜਾਂਦਾ। ਸਤਿਗੁਰ ਭਾਏ ਜੀਓ, ਜੇ ਉਹ ਪ੍ਰਸੰਨ ਹੋ ਜਾਣ, ਉਹਨਾਂ ਨੂੰ ਉਹਨਾਂ ਪਿਆਰ ਪਾ ਲਈਏ ਤਾਂ ਇਹ ਧਨ ਦੀ ਪ੍ਰਾਪਤੀ ਹੈ। ਅੱਗੇ ਫਿਰ ਮਹਾਰਾਜ ਜੀ ਤੀਜਾ ਬੰਦ ਆਰੰਭ ਕਰ ਰਹੇ ਹਨ, ਹਰ ਹਰ ਮਨ ਭਾਇਆ। ਜਦੋਂ ਉਹਨੂੰ ਭਾ ਗਏ, ਚੰਗੇ ਲੱਗ ਗਏ, ਮਹਾਰਾਜ ਜੀ ਕਹਿੰਦੇ ਪਰਮ ਸੁਖ ਪਾਇਆ। ਫਿਰ ਪਿਆਰਿਓ ਪਰਮ ਸੁਖ ਦੀ ਪ੍ਰਾਪਤੀ ਹੁੰਦੀ ਹੈ। ਜਿਹੜਾ ਸੁੱਖ ਸਦਾ ਵਾਸਤੇ ਰਹਿੰਦਾ, ਸਰਜੀਤ ਸੁੱਖ ਜਿਹੜਾ ਖਤਮ ਨਹੀਂ ਹੁੰਦਾ, ਉਹਨੂੰ ਪਰਮ ਸੁੱਖ ਕਹਿੰਦੇ ਹਨ, ਸਦਾ ਵਾਸਤੇ ਰਹਿਣਾ। ਮਹਾਰਾਜ ਜੀ ਕਹਿੰਦੇ ਉਹ ਨਾਮ ਦਾ ਸੁੱਖ ਹੈ ਜਿਹੜਾ ਆਤਮਾ ਨੂੰ ਮਿਲਦਾ। ਉਹ ਗੁਰੂ ਜਦੋਂ ਭਾਉਂਦਾ ਹੈ, ਭਾ ਜਾਂਦਾ, ਮਨ ਉਹਦੇ ਚਰਨਾਂ ਵਿੱਚ ਟਿਕਦਾ, ਫਿਰ ਇਹ ਪਰਮ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਹਰ ਲਾਹਾ ਪਦ ਨਿਰਬਾਣ ਜੀਉ। ਮਹਾਰਾਜ ਜੀ ਕਹਿੰਦੇ ਫਿਰ ਗੁਰਸਿੱਖ ਪਿਆਰਾ ਭਗਤ ਜਨ ਇਹ ਲਾਹਾ ਪਦ ਪ੍ਰਾਪਤ ਕਰ ਦਿੰਦਾ ਹੈ। ਮਹਾਰਾਜ ਜੀ ਕਹਿੰਦੇ ਲਾਹਾ ਹਰ ਲਾਹਾ ਪਦ ਨਿਰਬਾਣ ਜੀਉ, ਸਦਾ ਰਹਿਣ ਵਾਲਾ ਮਹਾਰਾਜ ਜੀ ਕਹਿੰਦੇ ਆਨੰਦ, ਬ੍ਰਹਮ ਆਨੰਦ ਦੀ ਪ੍ਰਾਪਤੀ ਕਰ ਲੈਂਦਾ। ਹਰ ਪ੍ਰੀਤ ਲਾਗੀ ਹਰ ਨਾਮ ਸਖਾਈ, ਭਰਮ ਚੁਕਾ ਆਵਨ ਜਾਣ ਜੀਉ। ਮਹਾਰਾਜ ਜੀ ਕਹਿੰਦੇ ਜਦੋਂ ਪਿਆਰਿਓ ਪ੍ਰੀਤ ਲੱਗ ਗਈ ਨਾ ਉਹਦੇ ਨਾਲ, ਹਰੀ ਦੇ ਨਾਲ, ਹਰ ਹਰ ਪ੍ਰੀਤ ਲਾਗੀ ਹਰ ਨਾਮ ਸਖਾਈ। ਸਖਾਈ ਤੋਂ ਭਾਵ ਸਖਾ ਮਿੱਤਰ, ਇੱਥੇ ਸਖਾਈ ਦਾ ਅਰਥ ਬਣਦਾ ਸਖਾ ਮਿੱਤਰ। ਮਹਾਰਾਜ ਜੀ ਕਹਿੰਦੇ ਉਹ ਸਖਾ ਮਿੱਤਰ ਬਣ ਜਾਵੇਗਾ ਫਿਰ ਜਦੋਂ ਉਹਦੇ ਨਾਲ ਸਾਡੀ ਪ੍ਰੀਤ ਪੈ ਗਈ ਪਿਆਰਿਓ। ਫਿਰ ਮਹਾਰਾਜ ਜੀ ਕਹਿੰਦੇ ਹਰਨਾਮ ਹੀ ਸਾਡਾ ਸਖਾ ਬਣੇਗਾ, ਉਹ ਸੁੱਖ ਦੇਣ ਵਾਲਾ ਨਾਮ ਜਿਹੜਾ ਕਿ ਆਤਮਾ ਨੂੰ ਸੁੱਖ ਦਿੰਦਾ, ਉਹ ਸਾਡਾ ਸਖਾ ਬਣ ਜਾਵੇਗਾ। ਉਹ ਸਖਾ ਐਸਾ ਬਣੇਗਾ ਮਿੱਤਰ ਕਿ ਨਾ ਸੰਸਾਰ ਤੋਂ ਦਰਗਾਹ ਤੱਕ ਨਾਲ ਨਿਭੇਗਾ, ਉਹਦੀ ਮਿੱਤਰਤਾ ਹੀ ਪੱਕੀ ਹੈ, ਦੋਸਤੀ ਪੱਕੀ ਹੈ। ਤੇ ਮਹਾਰਾਜ ਜੀ ਕਹਿੰਦੇ ਉਹ ਪ੍ਰੀਤ ਲਾਣ ਦੇ ਨਾਲ ਨਾਮ ਜਿਹੜਾ ਉਹ ਮਿੱਤਰ ਬਣਦਾ ਭਾਈ, ਭਰਮ ਚੁੱਕਿਆ ਜਾਂਦਾ, ਭਰਮ ਚੁਕਾ ਚੁੱਕਾ ਆਵਣ ਜਾਣ। ਮਹਾਰਾਜ ਜੀ ਕਹਿੰਦੇ ਜਿਹੜਾ ਭਰਮ ਹੈ ਨਾ ਮਨ ਦਾ, ਉਹ ਲਹਿ ਜਾਂਦਾ, ਖਤਮ ਹੋ ਜਾਂਦਾ, ਆਵਣ ਜਾਣ ਹੀ ਟੁੱਟ ਜਾਂਦਾ, ਜੰਮਣ ਮਰਨ ਤੋਂ ਰਹਿਤ ਹੋ ਜਾਂਦੀ ਹੈ ਆਤਮਾ। ਆਵਣ ਜਾਣਾ ਭਰਮ ਪੋ ਭਾਗਾ, ਹਰ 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 ਗੁਣ ਗਾਇਆ। ਜਦੋਂ ਮਹਾਰਾਜ ਜੀ ਕਹਿੰਦੇ ਭਾਈ ਹਰੀ ਦੇ ਗੁਣਾਂ ਨੂੰ ਹਰ ਹਰ ਵਾਰ-ਵਾਰ ਹਰੀ ਨੂੰ ਗਾਉਣਾ ਕੀਤਾ, ਗਾਉਣਾ ਕੀਤਾ, ਜਦੋਂ ਵਾਰ-ਵਾਰ ਦ੍ਰਿੜ ਕੀਤਾ, ਮਹਾਰਾਜ ਜੀ ਕਹਿੰਦੇ ਆਵਣ ਜਾਣਾ ਭਰਮ ਭਉ ਭਾਗਾ। ਮਹਾਰਾਜ ਜੀ ਕਹਿੰਦੇ ਇਹ ਦੋਵੇਂ ਚੀਜ਼ਾਂ ਖਤਮ ਹੋ ਜਾਣੀਆਂ, ਆਵਣ ਜਾਣ ਜੰਮਣ ਮਰਨ, ਜਿਹੜਾ ਭਉ ਹੈ ਹਿਰਦੇ ਵਿੱਚ ਭਰਮ ਹੈ, ਉਹ ਭੱਗ ਜਾਣਾ। ਮਹਾਰਾਜ ਜੀ ਕਹਿੰਦੇ ਨਾਸ ਹੋ ਜਾਣਾ। ਜਨਮ ਜਨਮ ਕੇ ਕਿਲਵਿਖ ਦੁਖ ਉਤਰੇ ਹਰ ਹਰ ਨਾਮ ਸਮਾਇਆ। ਮਹਾਰਾਜ ਜੀ ਕਹਿੰਦੇ ਜਨਮਾਂ ਦੇ ਭਾਈ ਕਿਲਵਿਖ ਦੁੱਖ ਲਹਿੰਦੇ ਹਨ। ਕਿਲਵਿਖ ਦੁੱਖ ਮਹਾਰਾਜ ਜੀ ਕਹਿੰਦੇ ਪਾਪ ਕੁਕਰਮ ਜਿਹੜਿਆਂ ਨੂੰ ਨਾਸ ਹੁੰਦੇ ਹਨ। ਜਨਮਾਂ ਜਮਾਤਰਾਂ ਦੇ ਮਨ ਨੂੰ ਮੈਲ ਲੱਗੀ ਹੈ ਨਾ, ਜਨਮਾਂ ਜਨਮਾਂ ਦਾ ਵਿਛੋੜਾ। ਤਾਂ ਹੀ ਤਾਂ ਭਗਤ ਜੀ ਕਹਿ ਰਹੇ ਨੇ, ਰਵਿਦਾਸ ਜੀ ਕਹਿੰਦੇ ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿੰਦੇ ਹੁਣ ਜਨਮ ਦਿੱਤਾ ਮਾਨਸ ਦੇ ਮਨੁੱਖਾਂ ਦੇ, ਇਹ ਤੁਹਾਡੇ ਲੇਖੇ ਲਾਉਂਦੇ ਆ, ਤੁਹਾਡੇ ਚਰਨਾਂ ਵਿੱਚ ਭਾਵ ਇਹ ਜਨਮ ਅਰਪਣ ਹੈ। ਮੇਰਾ ਤਨ, ਮੇਰਾ ਧਨ, ਮੇਰਾ ਮਨ ਤੁਹਾਡੇ ਚਰਨਾਂ ਨੂੰ ਮੈਂ ਸੌਂਪਦਾ। ਇਹ ਜਨਮ ਮਹਾਰਾਜ ਜੀ ਕਹਿੰਦੇ ਜਨਮ ਬਹੁਤ ਜਨਮ ਪਿੱਛੇ ਮਹਾਰਾਜ ਜੀ ਕਹਿੰਦੇ ਪਾਪ ਅਸੀਂ ਇਕੱਠੇ ਕਰ ਬੈਠੇ ਹਾਂ। ਜਨਮ ਜਨਮ ਕੇ ਕਿਲਵਿਖ ਦੁੱਖ ਉਤਰੇ। ਮਹਾਰਾਜ ਜੀ ਕਹਿੰਦੇ ਮਾੜੇ ਕਰਮ ਕਿਲਵਿਖ ਦੁੱਖ ਪਾਪ ਦੇਣਗੇ ਉਤਰ ਜਾਂਦੇ ਹਨ। ਕਾਹਦੇ ਨਾਲ ਭਾਈ? ਹਰ ਨਾਮ ਧਿਆ ਸਮਾਇਆ। ਜਦੋਂ ਜਪ ਜਪ ਕੇ ਭਾਈ ਹਿਰਦੇ ਦੇ ਵਿੱਚ ਨਾਮ ਸਮਾ ਜਾਂਦਾ, ਹਿਰਦਾ ਉਹਦੇ ਵਿੱਚ ਲੀਨ ਹੋ ਜਾਂਦਾ, ਠੰਡਾ ਸੀਤ ਹੋ ਜਾਂਦਾ, ਟਿਕ ਜਾਂਦਾ। ਫਿਰ ਮਹਾਰਾਜ ਜੀ ਕਹਿੰਦੇ ਜਨਮਾਂ ਦੇ ਦੁੱਖ ਲਹਿ ਜਾਂਦੇ ਹਨ। ਜਿਨ ਹਰ ਧਿਆਇਆ ਧੁਰ ਭਾਗ ਲਿਖ ਪਾਇਆ, ਤਿਨ ਫਾ ਸਫਲ ਜਨਮ ਪਰਵਾਨ ਜੀਉ। ਜਿਨ੍ਹਾਂ ਹਰੀ ਦੇ ਨਾਮ ਨੂੰ ਭਾਈ ਧਿਆਉਣਾ ਕੀਤਾ, ਧੁਰ ਭਾਗ ਲਿਖ ਪਾਇਆ। ਜਿਨ੍ਹਾਂ ਦੇ ਮਹਾਰਾਜ ਜੀ ਕਹਿੰਦੇ ਧੁਰ ਦੇ ਭਾਗ ਲੇਖ ਮਹਾਰਾਜ ਨੇ ਲਿਖਤੇ ਨਾ, ਤੇ ਮਹਾਰਾਜ ਜੀ ਫਿਰ ਆਪ ਹੀ ਮੇਲ ਕਰਾਉਂਦਾ। ਜਿਨ੍ਹਾਂ ਦੇ ਚੰਗੇ ਭਾਗ ਲਿਖੇ ਜਾਂਦੇ ਨੂੰ ਮਹਾਰਾਜ ਜੀ ਰਸਤਾ ਖੋਲ੍ਹਦੇ ਹਨ। ਫਿਰ ਮਨ ਜਿਹੜਾ ਆਪ ਹੀ ਉਧਰ ਨੂੰ ਦੌੜਦਾ। ਮਨ ਕਹਿੰਦਾ ਕਿ ਚਲੋ ਗੁਰੂ ਦੇ ਦਰਸ਼ਨ ਕਰ ਲਈਏ, ਚਲੋ ਗੁਰੂ ਘਰ ਜਾ ਕੇ ਬਾਣੀ ਸੁਣ ਲਈਏ। ਇਹ ਆਪਣੇ ਆਪ ਨਹੀਂ ਹੁੰਦਾ। ਤੇ ਅੱਜ ਅਸੀਂ ਹੁੰਦੇ ਨਾ, ਸਾਡਾ ਮਨ ਸਾਨੂੰ ਗਵਾਹੀ ਦਿੰਦਾ, ਮਨ ਸਾਨੂੰ ਉਦਮ ਦਿੰਦਾ, ਮਨ ਸਾਨੂੰ ਪ੍ਰੇਰਦਾ ਘਰ ਬੈਠਿਆਂ ਨੂੰ, ਮਨ ਸਾਨੂੰ ਉਠਾਉਂਦਾ ਕਿ ਭਾਈ ਉੱਠ, ਅੰਮ੍ਰਿਤ ਵੇਲਾ ਹੋ ਗਿਆ, ਗੁਰੂ ਦੇ ਦਰਸ਼ਨ ਕਰ, ਇਸ਼ਨਾਨ ਕਰ, ਅੰਮ੍ਰਿਤਸਰ ਨਹਾਵੇ। ਮਹਾਰਾਜ ਜੀ ਬਚਨ ਕਰਦੇ ਨਾ, ਕਹਿੰਦੇ ਇਸ਼ਨਾਨ ਸਰੀਰ ਦਾ ਕਰਕੇ ਫਿਰ ਆਤਮਾ ਦਾ ਇਸ਼ਨਾਨ ਕਰਾਉਣਾ, ਮਨ ਨੂੰ ਇਸ਼ਨਾਨ ਕਰਕੇ ਮਹਾਰਾਜ ਜੀ ਕਹਿੰਦੇ ਅੰਮ੍ਰਿਤ ਸਾਰ, ਅੰਮ੍ਰਿਤ ਦਾ ਜੋ ਸਾਰ ਹੈ ਨਾ, ਸਰੋਵਰ ਹੈ ਨਾਮ ਬਾਣੀ, ਉਹਦੇ ਵਿੱਚ ਮਨੁੱਖ ਮਨੁੱਖ ਜਿਹੜਾ ਨਾ ਗੁਰਮੁਖ ਜਨ ਉਹ ਨਹਾਣਾ ਕਰਦਾ ਰੋਜ਼। ਉਹ ਇੱਥੇ ਘਰ ਬੈਠੀ ਨਹਾ ਲੈਂਦਾ। ਦੁਨੀਆ ਤਾਂ ਮੱਜਨ ਕਰਨ ਜਾਂਦੀ ਹੈ, ਆਪਾਂ ਜਾਂਦੇ ਹਾਂ ਸਾਰੇ ਤੀਰਥਾਂ ਦੇ ਸਤਿਗੁਰਾਂ ਦੇ ਦਰਸ਼ਨ ਕਰਨ, ਪਰ ਗੁਰਸਿੱਖ ਘਰ ਬੈਠਾ ਹੀ ਮੱਜਨ ਕਰਦਾ। ਉਹ ਅੰਮ੍ਰਿਤ ਵੇਲੇ ਉੱਠਦਾ ਤੇ ਸਰੀਰ ਅਤੇ ਮਨ ਆਤਮਾ ਨੂੰ ਮੱਜਨ ਕਰਾਉਂਦਾ। ਤੇ ਮਹਾਰਾਜ ਜੀ ਕਹਿੰਦੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ, ਜੇ ਸਾਡੇ ਭਾਗ ਚੰਗੇ ਹਨ ਮਹਾਰਾਜ ਜੀ ਆਪੀ ਮਾਰਗ ਦਰਸਾਉਂਦਾ ਤੇ ਮਨ ਕਹਿੰਦਾ ਭਾਈ ਉੱਠ ਚੱਲ ਗੁਰੂ ਦੇ ਦਰਸ਼ਨ ਕਰ, ਬਾਣੀ ਪੜ੍ਹ, ਤੇ ਫਿਰ ਸਾਡਾ ਸਰੀਰ ਚੱਲਦਾ। ਸਰੀਰ ਆਪਣੇ ਆਪ ਥੋੜ੍ਹਾ ਤੁਰਦਾ, ਸਰੀਰ ਨੂੰ ਮਨ ਤੋਰਦਾ ਤੇ ਮਨ ਜਿਹੜਾ ਉਹ ਮਹਾਰਾਜ ਜੀ ਤੋਰਦੇ ਹਨ। ਭਗ ਭਾਗ ਚੰਗੇ ਹੋਣ ਕਰਕੇ ਅਸੀਂ ਗੁਰੂ ਚਰਨਾਂ ਵਿੱਚ ਆ ਬੈਠਦੇ ਹਾਂ, ਗੁਰੂ ਦੀ ਬਾਣੀ ਸੁਣਦੇ ਹਾਂ, ਗੁਰੂ ਦੀ ਵਿਚਾਰ ਸੁਣਦੇ ਹਾਂ। ਇਹ ਭਾਈ ਸਾਡੇ ਮਸਤਕ ਦੇ ਚੰਗੇ ਲੇਖ ਹਨ, ਕਿਉਂਕਿ ਚੰਗੇ ਭਾਗਾਂ ਦੀ ਨਿਸ਼ਾਨੀ ਹੈ ਜਦੋਂ ਗੁਰਸਿੱਖ ਗੁਰੂ ਚਰਨਾਂ ਵਿੱਚ ਦਰਸ਼ਨ ਪਾਉਂਦਾ ਆਉਂਦਾ, ਨਹੀਂ ਤਾਂ ਆਲਸ ਕਰਕੇ ਸੁੱਤੇ ਹੀ ਰਹਿੰਦੇ ਹਾਂ।
ਦੁਨੀਆ ਸੁੱਤੀ ਪਈ ਹੈ, ਦੇਖਦੇ ਹਾਂ ਆਪਾਂ ਕਿੰਨੇ ਕੁ ਉੱਠਦੇ ਹਨ, ਕਿੰਨੇ ਕੁ ਹੁੰਦੇ ਹਨ। ਦੁਨੀਆ ਗਿਣਤੀ ਤੋਂ ਪਰਾਂ ਸੁੱਤੀ ਰਹਿੰਦੀ ਹੈ। ਰਾਤ ਨੂੰ ਲੇਟ ਲੋਕ ਸੌਂਦੇ ਹਨ, ਦੂਏ ਸਵੇਰੇ ਉੱਠਦੇ ਨਹੀਂ, ਕਿਉਂਕਿ ਆਲਸ ਹੁੰਦਾ, ਮਨ ਆਲਸੀ ਹੁੰਦਾ। ਮਨ ਕਹਿੰਦਾ ਨਹੀਂ ਜਾਣਾ ਨਹੀਂ ਹੈ। ਜਦੋਂ ਮਨ ਜਵਾਬ ਦਿੰਦਾ ਫਿਰ ਸਰੀਰ ਆਪੇ ਨਹੀਂ ਉੱਠਦਾ, ਸਰੀਰ ਆਲਸੀ ਹੋ ਜਾਂਦਾ, ਕਿਉਂਕਿ ਮਨ ਉਦਮ ਕਰਕੇ ਉਠਾਉਂਦਾ ਤਾਂ ਸਰੀਰ ਉੱਠ ਕੇ ਗੁਰੂ ਚਰਨਾਂ ਵਿੱਚ ਆਉਂਦਾ। ਇਹ ਸਾਡੇ ਚੰਗੇ ਭਾਗ ਹਨ ਭਾਈ। ਮਹਾਰਾਜ ਜੀ ਗੁਰੂ ਰਾਮਦਾਸ ਜੀ ਸਾਨੂੰ ਦੱਸ ਰਹੇ ਹਨ, ਕਹਿੰਦੇ ਭਾਗ ਮਹਾਰਾਜ ਜੀ ਕਹਿੰਦੇ ਜਾਗ ਪਏ ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਹਰ ਹਰ ਨਾਮ ਸਮਾਇਆ, ਜਿਨ ਹਰ ਧਿਆਇਆ ਧੁਰ ਭਾਗ ਲਿਖ ਪਾਇਆ। ਮਹਾਰਾਜ ਜੀ ਕਹਿੰਦੇ ਜਿਹਦਾ ਭਾਗ ਲਿਖਿਆ ਹੈ ਉਹ ਤੁਰ ਕੇ ਗੁਰੂ ਚਰਨਾਂ ਵਿੱਚ ਆਣ ਕੇ ਜਿ ਉਹਨਾਂ ਦਾ ਨਾਮ ਜਪ ਲੈਂਦਾ, ਉਹਦੀ ਬਾਣੀ ਪੜ੍ਹਦਾ, ਤਿਨ ਸਫਲ ਜਨਮ ਪਰਵਾਨ। ਪਿਆਰਿਓ ਮਹਾਰਾਜ ਜੀ ਕਹਿੰਦੇ ਫਿਰ ਉਹਨਾਂ ਦਾ ਜਨਮ ਸਫਲ ਬਣ ਜਾਂਦਾ ਹੈ, ਇਹ ਜਨਮ ਪ੍ਰਵਾਨ ਹੋ ਜਾਂਦਾ। ਹਰ ਹਰ ਮਨ ਭਾਇਆ ਪਰਮ ਸੁਖ ਪਾਇਆ, ਹਰ ਲਾਹਾ ਪਦ ਨਿਰਬਾਨ ਜੀਉ। ਰਮਤਾ ਵਾਲੀ ਪੰਕਤੀ ਮਹਾਰਾਜ ਜੀ ਇਹ ਬੰਦ ਤੇ ਸੰਪੂਰਨਤਾ ਤੇ ਫਿਰ ਦ੍ਰਿੜ ਕਰਾਉਂਦੇ ਹਨ। ਕੇਂਦਰੀ ਭਾਵ ਦਰਸਾਉਂਦੇ ਹਨ ਮਹਾਰਾਜ, ਹਰ ਹਰ ਮਨ ਭਾਇਆ। ਮਹਾਰਾਜ ਜੀ ਕਹਿੰਦੇ ਜਦੋਂ ਉਹਨੂੰ ਭਾ ਜਾਵਾਂਗੇ ਨਾ, ਮਨ ਸਾਨੂੰ ਉਹਦੇ ਚਰਨਾਂ ਵਿੱਚ ਟਿਕ ਦੇਗਾ, ਫੇਰ ਹੀ ਇਹ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਪਰਮ ਸੁੱਖ ਪਾ ਲਵਾਂਗੇ। ਹਰ ਲਾਹਾ, ਮਹਾਰਾਜ ਜੀ ਕਹਿੰਦੇ ਜਿਹੜਾ ਅਸਲੀ ਲਾਭ ਹੈ ਨਾ, ਖੱਟੀ ਹੈ, ਉਹ ਖੱਟ ਲਵਾਂਗੇ ਅਸੀਂ ਸੰਸਾਰ ਵਿੱਚ। ਜਿਹੜੀ ਖੱਟੀ ਖੱਟਣ ਵਾਸਤੇ ਸਾਨੂੰ ਤੋਰਿਆ ਸੀ ਉਹ ਮਾਲਕ ਨੇ, ਉਹ ਖੱਟੀ ਅਸੀਂ ਖੱਟ ਲਵਾਂਗੇ। ਜਿਨ ਹਰ ਮੀਠ ਲਗਾਨਾ, ਅਗਲਾ ਪਦ ਮਹਾਰਾਜ ਜੀ ਭਾਈ ਆਰੰਭ ਕਰਦੇ ਹਨ। ਜਿਨ ਹਰ ਮੀਠ ਲਗਾਨਾ ਤੇ ਜਨ ਪ੍ਰਧਾਨਾ, ਤੇ ਉਤਮ ਹਰ ਹਰ ਲੋਕ ਜੀਓ। ਤੇ ਮਹਾਰਾਜ ਜੀ ਕਹਿੰਦੇ ਜਿਨ ਹਰ ਮੀਠ ਲਗਾਨਾ ਤੇ ਜਨ ਪ੍ਰਧਾਨਾ, ਜਿਨ੍ਹਾਂ ਨੂੰ ਮਹਾਰਾਜ ਜੀ ਕਹਿੰਦੇ ਉਹਨੇ ਮਿੱਠਾ ਲਾਤਾ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਉਹਨੇ ਲਿਵ, ਜਿਨ੍ਹਾਂ ਦੀ ਲਿਵ ਜੋੜਤੀ, ਮਹਾਰਾਜ ਜੀ ਕਹਿੰਦੇ ਉਹ ਜਨ ਬਣ ਕੇ ਪ੍ਰਧਾਨ ਬਣ ਗਏ। ਉਹ ਪ੍ਰਧਾਨ ਹਨ ਉਹਦੀ ਨਿਗਾਹ 'ਚ। ਸਾਡੇ ਨੂੰ ਇੱਥੇ ਆਸੀ ਸਰੀਰ ਕਰਕੇ ਕੋਈ ਕੁਝ ਅਹੁਦੇ 'ਤੇ ਬੈਠਾ, ਕੋਈ ਕਿਸੇ ਅਹੁਦੇ 'ਤੇ, ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਹਉਮੈ ਵਿੱਚ ਕਿ ਅਸੀਂ ਹਾਂ ਸਭ ਕੁਛ। ਪਰ ਮਹਾਰਾਜ ਜੀ ਕਹਿੰਦੇ ਮੇਰੀ ਨਿਗਾਹ 'ਚ ਤੇ ਗੁਰਸਿੱਖ ਪ੍ਰਧਾਨ ਹਨ, ਜਿਨ੍ਹਾਂ ਨੇ ਮਨ ਨੂੰ ਸੌਂਪਤਾ, ਜਿਹੜੇ ਜਨ ਬਣ ਗਏ ਉਹਨਾਂ ਨੂੰ ਪ੍ਰਧਾਨਤਾ ਮਿਲੀ ਹੈ ਉਹਦੇ ਦਰ 'ਤੇ। ਦੁਨੀਆ ਭਾਵੇਂ ਕੁਝ ਕਹੀ ਜਾਵੇ, ਕੁਝ ਬੋਲੀ ਜਾਵੇ, ਪਰ ਗੁਰਸਿੱਖ ਪ੍ਰਧਾਨ ਹੋਏ ਨਾ। ਬਾਬਾ ਬੁੱਢਾ ਜੀ ਦੇਖੋ, ਉਹ ਜਨ ਬਣ ਕੇ ਰਹੇ। ਉਹਨਾਂ ਨੇ ਕਦੀ ਨਹੀਂ ਕਿਹਾ ਕਿ ਮੈਂ ਗੁਰੂ ਘਰ ਦਾ ਹੈੱਡ ਗ੍ਰੰਥੀ ਹਾਂ, ਜਾਂ ਉਹਨਾਂ ਨੇ ਕਿਹਾ ਹੋਵੇ ਬ੍ਰਹਮ ਗਿਆਨੀ ਆ, ਜਾਂ ਬੜਾ ਕੁਝ ਕਿਹਾ ਹਉਮੈ ਵਿੱਚ ਹੋਵੇ। ਮਹਾਰਾਜ ਜੀ ਦੇ ਦਰ ਤੇ ਉਹਨਾਂ ਨੇ ਵੱਡੀ ਸੇਵਾ ਕਮਾਈ, ਪਰ ਉਹਨਾਂ ਦੇ ਵਿੱਚ ਕਦੀ ਹਉਮੈ ਨਹੀਂ ਆਈ।
ਉਹ ਸਦਾ ਹੀ ਦੇਖੋ ਬਾਗ ਦੀ ਸੇਵਾ ਕਰਦੇ ਸੀ। ਹੁਣ ਵੀ ਜਾਂਦੇ ਹਾਂ ਨਾ ਦਰਸ਼ਨ ਕਰਨ ਬਾਬਾ ਬੁੱਢਾ ਸਾਹਿਬ ਬੀੜ, ਉਹੀ ਬੀੜ ਹੈ, ਉਹ ਉਹੀ ਜਗ੍ਹਾ ਹੈ ਜਿੱਥੇ ਬਾਬਾ ਜੀ ਸਾਰਾ ਦਿਨ ਖੇਤੀ ਕਰਦੇ ਸੀ, ਸੇਵਾ ਕਰਦੇ ਸੀ ਫਲ ਬੂਟਿਆਂ ਦੀ। ਖੁਰਪਾ ਹੱਥ 'ਚ ਹੀ ਰਹਿੰਦਾ ਸੀ ਉਹਨਾਂ ਦੇ। ਕਿਉਂਕਿ ਬਹੁਤੇ ਮਹਾਰਾਜ ਜੀ ਬਾਬਾ ਜੀ ਕਦੀ ਇਹ ਨਹੀਂ ਸੀ ਕਹਿੰਦੇ ਕਿ ਚਿੱਟੇ ਬਸਤਰ ਪਾ ਕੇ ਬੈਠੀ, ਉਹਨਾਂ ਨੇ ਕਿਰਤ ਕੀਤੀ। ਗੁਰੂ ਨਾਨਕ ਨੇ ਮਹਾਰਾਜ ਨੇ ਖੁਦ ਸਿਖਾਈ। ਆਪ ਮਹਾਰਾਜ ਨੇ ਅਠਾਰਾਂ ਸਾਲ ਖੇਤੀ ਕੀਤੀ। ਕਰਤਾਰਪੁਰ ਦੇ ਦਰਸ਼ਨਾਂ ਲਈ ਕਦੀ ਸਮਾਂ ਮਿਲੇਗਾ ਜਾਵਾਂਗੇ, ਉਸ ਵੇਲੇ ਦੇਖਾਂਗੇ। ਦੇਖੋ ਜਗ੍ਹਾ ਜਿੰਨੀ ਉੱਥੇ ਜ਼ਮੀਨ ਹੈ ਜਾਇਦਾਦ, ਉੱਥੇ ਮਹਾਰਾਜ ਨੇ ਖੇਤੀ ਕੀਤੀ ਹੈ ਅਠਾਰਾਂ ਸਾਲ। ਜਦੋਂ ਉਦਾਸੀਆਂ ਪੂਰੀਆਂ ਹੋਈਆਂ ਫਿਰ ਖੇਤੀ ਇਹ ਨਹੀਂ ਕਿ ਆਪਣੇ ਵਾਸਤੇ ਕੀਤੀ ਹੈ, ਸਾਨੂੰ ਸਿਖਾਇਆ ਕਿ ਜ਼ਿੰਦਗੀ ਦੇ ਵਿੱਚ ਹੱਥਾਂ ਪੈਰਾਂ ਨਾਲ ਕਿਰਤ ਕਰਨੀ ਹੈ, ਵਿਹਲੇ ਨਹੀਂ ਬਹਿਣਾ ਤੇ ਜੀਵਾ ਦੇ ਨਹੀਂ ਉਹਦਾ ਨਾਮ ਜਪਣਾ। ਉੱਥੇ ਸੰਗਤ ਆਉਂਦੀ ਸੀ, ਮਹਾਰਾਜ ਜੀ ਖੇਤੀ ਖੁਦ ਕਰਾਉਂਦੇ ਸੀ ਸੰਗਤਾਂ ਤੋਂ। ਕਹਿੰਦੇ ਭਾਈ ਜਿੰਨੇ ਆਉਣਾ ਸਾਡੇ ਨਾਲ ਲੱਗ ਕੇ ਕਬਾੜ ਪੱਟੋ ਜ਼ਮੀਨ ਚੋਂ। ਤੇ ਮਹਾਰਾਜ ਜੀ ਖੁਦ ਦੇਖ ਲਓ ਝੋਨੇ ਚੋਂ ਕਬਾੜ ਪੱਟਦੇ ਸੀ ਸਤਿਗੁਰੂ ਜੀ, ਖੁਦ ਜ਼ਮੀਨ ਚੋਂ ਕਬਾੜ ਪੱਟਣਾ ਤੇ ਨਾਲ ਸਾਰੇ ਸਿੰਘਾਂ ਨੂੰ ਸੰਗਤਾਂ ਨੂੰ ਲਾਣਾ। ਅਖੀਰ ਦੇ ਟਾਈਮ ਮਹਾਰਾਜ ਜੀ ਨੇ ਜਦੋਂ ਕਸਵੱਟੀ ਲਾਈ ਨਾ, ਭਾਈ ਲਹਿਣਾ ਜੀ ਜੀ ਬਾਬਾ ਬੁੱਢਾ ਜੀ ਦੋਵੇਂ ਰਹਿ ਗਏ ਸੀ। ਤੇ ਸੰਗਤਾਂ ਨੂੰ ਉੱਧਰੋਂ ਸਾਰਾ ਦਿਨ ਕੰਮ ਕਰਾਉਣਾ ਖੇਤਾਂ ਦੇ ਵਿੱਚ, ਤੇ ਉੱਧਰੋਂ ਮਹਾਰਾਜ ਨੇ ਦੇਖੋ ਪ੍ਰਸ਼ਾਦਾ ਲੰਗਰ ਮਸਤਾਨਾ ਕਰਤਾ ਸੀ। ਕਸਵੱਟੀ ਲਾਈ ਮਹਾਰਾਜ ਨੇ ਕਿ ਹੁਣ ਪਰਖ ਦਾ ਸਮਾਂ ਹੈ, ਗੁਰਤਾ ਗੱਦੀ ਬਖਸ਼ਣੀ ਅਗਲੇ, ਆਪ ਸਰੀਰ ਮਹਾਰਾਜ ਨੇ ਤਿਆਗਣਾ ਸੀ। ਤੇ ਭਾਈ ਲਹਿਣਾ ਜੀ ਤੇ ਬਾਬਾ ਬੁੱਢਾ ਜੀ ਬਚੇ ਸੀ, ਸਾਰੀ ਸੰਗਤ ਦੌੜ ਗਈ। ਪਹਿਲੋਂ ਇੱਕ ਦਿਨ ਮਹਾਰਾਜ ਜੀ ਨੇ ਇੱਕ ਸਮੇਂ ਦਾ ਲੰਗਰ ਮਸਤਾਨਾ ਕੀਤਾ। ਕਹਿੰਦੇ ਭਾਈ ਇੱਕ ਦਿਨ ਦੋ ਟਾਈਮ ਹੀ ਲੰਗਰ ਛਕਾਇਆ ਜਾਵੇ, ਸਵੇਰੇ ਸ਼ਾਮ, ਦੁਪਹਿਰ ਦਾ ਲੰਗਰ ਬੰਦ ਕਰ ਦਿਓ। ਤੇ ਸੰਗਤ ਦੇਖੋ ਓਨਾ ਚਿਰ ਜਰਦੀ ਰਹੀ, ਸੰਗਤਾਂ ਸਿੱਖ ਪਿਆਰੇ ਸੇਵਾ ਕਰਦੇ ਰਹੇ। ਸੇਵਾ ਕਰਕੇ ਭੁੱਖ ਬੜੀ ਲੱਗਦੀ ਹੈ, ਸਾਰਾ ਦਿਨ ਖੇਤਾਂ 'ਚ ਕੰਮ ਕਰਨਾ, ਭੁੱਖ ਲੱਗਣੀ। ਮਹਾਰਾਜ ਨੇ ਕਹਿਣਾ ਭਈ ਨਹੀਂ ਪ੍ਰਸ਼ਾਦਾ ਨਹੀਂ ਛਕਣਾ। ਫਿਰ ਇੱਕ ਟਾਈਮ ਦਾ ਪ੍ਰਸ਼ਾਦਾ ਕਰਤਾ ਸੀ ਮਹਾਰਾਜ ਨੇ। ਕਥਾ ਜਿਹੜੀ ਹੁੰਦੀ ਹੈ ਨਾ ਜਨਮ ਸਾਖੀ, ਉਹਦੇ ਵਿੱਚ ਸਾਰਾ ਲਿਖਿਆ। ਇੱਕ ਟਾਈਮ ਦਾ ਸਮਾਂ ਕਰਤਾ ਤੇ ਫਿਰ ਭੱਜਣਾ ਸ਼ੁਰੂ ਹੋ ਗਏ ਸੀ, ਭੱਜਣਾ ਸ਼ੁਰੂ ਹੋ ਗਈ ਸੰਗਤ। ਕਹਿੰਦੇ ਮਹਾਰਾਜ ਜੀ ਕੰਮ ਵੀ ਸਾਰਾ ਦਿਨ ਕਰਾਉਂਦੇ ਹਨ, ਪ੍ਰਸ਼ਾਦਾ ਵੀ ਛਕਾਣਾ ਬੰਦ ਕਰਤਾ, ਇਹ ਤੇ ਮਾਰ ਦੇਣਗੇ ਕੰਮ ਕਰਾ ਕਰਾ ਕੇ, ਕਿਉਂਕਿ ਭੁੱਖ ਲੱਗਦੀ ਹੈ ਪ੍ਰਸ਼ਾਦੇ ਦੀ ਜਦੋਂ ਆਪਾਂ ਕੰਮ ਕਰਦੇ ਹਾਂ, ਸਰੀਰ ਕੰਮ ਕਰਦਾ ਆਪਣਾ। ਤੇ ਸਾਧ ਸੰਗਤ ਜੀ ਉਹ ਫਿਰ ਇੱਕ ਦਿਨ ਗੈਪ ਪਾਤਾ ਸੀ ਮਹਾਰਾਜ ਨੇ। ਕਹਿੰਦੇ ਹੁਣ ਇੱਕ ਦਿਨ ਪ੍ਰਸ਼ਾਦਾ ਛਕਾਇਆ ਜਾਵੇਗਾ ਤੇ ਇੱਕ ਦਿਨ ਭੁੱਖਿਆ ਰਹਿਣਾ ਪੈਣਾ, ਜੇ ਕਰਨਾ ਕੰਮ ਠੀਕ ਹੈ ਨਾ ਤੇ ਭਾਈ ਜਾਓ। ਤੇ ਸੰਗਤਾਂ ਸਾਰੀਆਂ ਇੱਕ ਐਂਡ ਵਾਲੇ ਦਿਨ ਕੋਈ ਨਹੀਂ ਸੀ ਬਚਿਆ। ਜਦੋਂ ਐਂਡ ਦਾ ਸਮਾਂ ਆਇਆ ਨਾ ਪਰਖ ਦਾ, ਭਾਈ ਦੇਖੋ ਭਾਈ ਲਹਿਣਾ ਜੀ ਤੇ ਬਾਬਾ ਬੁੱਢਾ ਜੀ ਬਚੇ। ਉੱਥੇ ਮਹਾਰਾਜ ਦਾ ਰੂਪ ਅਲੱਗ ਹੋ ਗਿਆ ਸੀ, ਮਹਾਰਾਜ ਨੇ ਛੱਟੀ ਚੱਕ ਲਈ ਸੀ।
ਛਟੀ ਚੱਕ ਕੇ ਭਾਈ ਲਹਿਣਾ ਜੀ ਦੇ ਅੱਗੇ ਅੱਗੇ ਹਨ, ਗੁਰੂ ਨਾਨਕ ਮਹਾਰਾਜ ਜੀ ਪਿੱਛੇ ਹਨ। ਜੰਗਲ ਵਿੱਚ ਗਏ, ਉੱਥੇ ਮੁਰਦਾ ਪਿਆ। ਮਹਾਰਾਜ ਨੇ ਬਿਧ ਰਚੀ, ਕਹਿੰਦੇ ਲਹਿਣਿਆ ਕੀ ਚਾਹੀਦਾ? ਫਿਰ ਮਗਰ ਆ ਗਿਆ। ਪਿੱਛੇ ਬਾਬਾ ਬੁੱਢਾ ਜੀ ਦੇਖ ਰਹੇ ਹਨ ਸਾਰਾ ਕੌਤਕ, ਤੇ ਬਾਬਾ ਬੁੱਢਾ ਜੀ ਨੂੰ ਪਿੱਛੇ ਕਰਤਾ। ਤੇ ਉਸ ਵੇਲੇ ਭਾਈ ਲਹਿਣਾ ਜੀ ਕਹਿੰਦੇ ਮਹਾਰਾਜ ਹੁਕਮ ਕਰੋ, ਤੁਸੀਂ ਜਿੰਨਾ ਮਰਜ਼ੀ ਮਾਰੋ, ਜਿੰਨਾ ਮਰਜ਼ੀ ਝਿੜਕੋ, ਹੁਣ ਤਾਂ ਤੁਹਾਡਾ ਇਹ ਸਭ ਕੁਛ ਹੈ, ਤੁਸੀਂ ਮਾਰ ਦਿਓ, ਰੱਖ ਲਓ। ਤੇ ਗੁਰੂ ਨਾਨਕ ਮਹਾਰਾਜ ਜੀ ਨੇ ਫਿਰ ਕਿਹਾ ਸੀ, ਭਾਈ ਭਾਈ ਇਹ ਸਾਹਮਣੇ ਮੁਰਦਾ ਪਿਆ, ਇਹਨੂੰ ਖਾ। ਸਾਹਮਣੇ ਮੁਰਦਾ, ਇੱਕ ਚਾਦਰ ਚਿੱਟੀ ਉੱਤੇ ਪਈ ਹੈ, ਇੱਕ ਸਰੀਰ ਪਿਆ ਹੈ। ਤੇ ਮਹਾਰਾਜ ਜੀ ਨੇ ਪਰਖ ਕਰਨੀ ਸੀ। ਭਾਈ ਲਹਿਣਾ ਜੀ ਸਾਹਮਣੇ ਬੈਠਿਆਂ ਨੇ ਕਹਿੰਦੇ ਭਾਈ ਪੁਰਖਾ, ਜੇ ਸਾਡੇ ਨਾਲ ਰਹਿਣਾ ਹੈ ਮੁਰਦਾ ਖਾਣਾ ਪੈਣਾ। ਤੇ ਭਾਈ ਲਹਿਣਾ ਜੀ ਜੇ ਕੋਈ ਕੱਚੇ ਪਿੱਲੇ ਹੁੰਦੇ ਦੌੜ ਜਾਂਦੇ, ਕਹਿੰਦੇ ਹੁਣ ਮੁਰਦੇ ਖਵਾਉਣ ਲੱਗ ਗਿਆ ਮਹਾਰਾਜ, ਜਿਵੇਂ ਪਹਿਲੋਂ ਸੰਗਤਾਂ ਦੌੜੀਆਂ ਪ੍ਰਸ਼ਾਦੇ ਤੋਂ। ਤੇ ਉੱਥੇ ਭਾਈ ਲਹਿਣਾ ਜੀ ਹੱਥ ਜੋੜ ਕੇ ਖੜ੍ਹੇ ਹਨ, ਕਹਿੰਦੇ ਮਹਾਰਾਜ ਤੁਸੀਂ ਕਿਰਪਾ ਕਰੋ, ਦੱਸੋ ਕਿਹੜੇ ਪਾਸਿਓਂ ਖਾਵਾਂ, ਪੈਰਾਂ ਵਾਲੇ ਪਾਸਿਓਂ ਛਕਾਂ, ਸਿਰ ਵਾਲੇ ਪਾਸਿਓਂ ਛਕਾਂ। ਸਤਿਗੁਰੂ ਜੀ ਹੱਸ ਪਏ, ਘੁੱਟ ਕੇ ਗਲ ਦੇ ਨਾਲ ਲਾਇਆ ਤੇ ਪਿਆਰ ਕੀਤਾ ਭਾਈ ਲਹਿਣਾ ਜੀ ਨੂੰ, ਕਹਿੰਦੇ ਅੱਜ ਤੋਂ ਤੁਸੀਂ ਸਾਡਾ ਰੂਪ ਹੋ, ਅਸੀਂ ਲੈਣਾ ਸੀ। ਜਦੋਂ ਆਏ ਸੀ ਨਾ ਭਾਈ ਲਹਿਣਾ ਜੀ, ਉਸ ਵੇਲੇ ਮਹਾਰਾਜ ਜੀ ਨੇ ਬਚਨ ਕੀਤਾ ਸੀ, ਲਹਿਣਿਆ ਤੂੰ ਲੈਣਾ ਅਸੀਂ ਦੇਣਾ। ਜਦੋਂ ਨਾਂ ਪੁੱਛਿਆ, ਕਹਿੰਦੇ ਸਾਡਾ ਨਾਂ ਭਾਈ ਲਹਿਣਾ ਜੀ ਹੈ। ਕਹਿੰਦੇ ਫਿਰ ਤੁਸੀਂ ਲੈਣਾ ਅਸੀਂ ਦੇਣਾ, ਤੁਹਾਡੇ ਸਾਡੇ 'ਚ ਇੱਕ ਦਿਨ ਐਸਾ ਆਏਗਾ ਫਰਕ ਨਹੀਂ ਰਹੇਗਾ। ਤੇ ਅੱਜ ਮਹਾਰਾਜ ਜੀ ਨੇ ਬਚਨ ਕਰਤੇ, ਕਹਿੰਦੇ ਲਹਿਣਿਆ ਅੱਜ ਤੋਂ ਤੁਸੀਂ ਸਾਡਾ ਰੂਪ ਹੋ ਚੁੱਕੇ ਹੋ, ਕਿਉਂਕਿ ਤੁਹਾਡੇ 'ਚ ਅਸੀਂ ਜੋਤ ਟਿਕਾਣਾ ਚਾਹੁੰਦੇ ਹਾਂ। ਗੁਰਤਾ ਗੱਦੀ ਬਖਸ਼ੀ ਭਾਈ ਲਹਿਣਾ ਜੀ ਤੋਂ ਭਾ ਗੁਰੂ ਅੰਗਦ ਦੇਵ ਮਹਾਰਾਜ ਜੀ ਬਣਾਤੇ। ਐਸੀ ਉਹਨਾਂ ਦੀ ਕਿਰਪਾ, ਜਦੋਂ ਕਸਵੱਟੀ ਲਾਂਦਾ ਕੋਈ ਵਿਰਲਾ ਪੁਰਸ਼ ਬਚਦਾ ਉੱਥੇ, ਨਹੀਂ ਤਾਂ ਸਾਰੇ ਦੌੜ ਜਾਂਦੇ ਨੇ, ਭੱਜ ਜਾਂਦੇ ਹਨ। ਇਹ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇਖੋ ਵੱਡੀ ਸੇਵਾ ਕਮਾਈ ਉਹਨਾਂ ਨੇ, ਉਦੋਂ ਦੇ ਨਾਲ ਸੀ ਮਹਾਰਾਜ ਦੇ, ਛੇਵਾਂ ਪਾਤਸ਼ਾਹੀਆਂ ਤੱਕ ਰਹੇ, ਹਾਥੀ ਗੁਰਤਾ ਗੱਦੀ ਦੇ ਤਿਲਕ ਲਗਾਉਂਦੇ ਰਹੇ, ਕਿੰਨੀ ਵੱਡੀ ਉਮਰ ਪਾਈ। ਤੇ ਉਹਨਾਂ ਨੇ ਪਹਿਲੀ ਮੌਤ ਕਬੂਲ ਕਰ ਲਈ ਸੀ ਬਚਪਨ 'ਚ। ਕਹਿੰਦੇ ਮਹਾਰਾਜ ਜੀ ਮਰਨਾ ਕਬੂਲ ਹੈ, ਸਾਨੂੰ ਪਤਾ ਲੱਗ ਚੁੱਕਾ ਕਿ ਮੌਤ ਕਿਸ ਵੇਲੇ ਵੀ ਆ ਸਕਦੀ ਹੈ, ਕਿ ਮੈਂ ਹਾਜ਼ਰ ਹਾਂ, ਜਦੋਂ ਮਰਜ਼ੀ ਆ ਜਾਏ ਮੈਨੂੰ ਕੋਈ ਪਰਵਾਹ ਨਹੀਂ। ਬਚਪਨ ਦੇ ਵਿੱਚ ਹੀ ਐਡਾ ਵੱਡਾ ਗਿਆਨ ਦੀਆਂ ਗੱਲਾਂ ਸੁਣ ਕੇ ਮਹਾਰਾਜ ਨੇ ਬਚਨ ਕੀਤਾ ਸੀ, ਭਾਈ ਬੂੜਾ ਜੀ ਤੁਸੀਂ ਬੂੜਾ ਨਹੀਂ, ਤੁਸੀਂ ਤੇ ਬੁੱਢੇ ਹੋ, ਤੁਹਾਡੀ ਅਵਸਥਾ ਬੁੱਢਿਆਂ ਵਾਲੀ, ਬਚਨ ਬੁੱਢਿਆਂ ਵਾਲੇ ਹਨ, ਉੱਚੀ ਅਵਸਥਾ ਦੇ ਮਾਲਕ ਹੋਵੋਗੇ ਤੇ ਲੰਬੇਰੀ ਉਮਰ ਭੋਗੋਗੇ। ਮਹਾਰਾਜ ਦੀ ਇੰਨੀ ਲੰਬੀ ਆਯੂ ਹੋਈ। ਗੁਰੂ ਨਾਨਕ ਮਹਾਰਾਜ ਜੀ ਜੋਤੀ ਜੋਤ ਸਮਾਏ, ਛੇਵੇਂ ਪਾਤਸ਼ਾਹ ਤੱਕ ਗੁਰਤਾ ਗੱਦੀ ਦੇ ਤਿਲਕ ਬਖਸ਼ੇ, ਹੱਥੀਂ ਛੇਵੇਂ ਪਾਤਸ਼ਾਹ ਜੀ ਨੇ ਸੰਸਕਾਰ ਕਰਾਏ ਬਾਬਾ ਜੀ ਦੇ। ਸਾਧ ਸੰਗਤ ਜੀ ਇੱਥੇ ਵੀ ਮਹਾਰਾਜ ਜੀ ਬਚਨ ਕਰਦੇ ਹਨ, ਗੁਰੂ ਨਾਨਕ, ਗੁਰੂ ਅਰਜਨ ਅਮਰਦਾਸ ਜੀ ਮਹਾਰਾਜ, ਗੁਰੂ ਰਾਮਦਾਸ ਜੀ ਚੌਥੇ ਪਾਤਸ਼ਾਹ ਜੀ ਕਹਿੰਦੇ ਵੱਡੇ ਭਾਗ ਜਾਗਦੇ ਹਨ ਤਾਂ ਗੁਰੂ ਦੇ ਦਰਸ਼ਨ ਗੁਰੂ ਦੀ ਬਾਣੀ ਰਾਹੀਂ ਕਰ ਸਕਦਾ ਗੁਰਸਿੱਖ, ਤਿਨ ਸਫਲ ਜਨਮ ਪਰਵਾਨ, ਫਿਰ ਪਿਆਰਿਓ ਜਨਮ ਪ੍ਰਵਾਨ ਹੋ ਜਾਂਦਾ। ਨਹੀਂ ਤਾਂ ਮਹਾਰਾਜ ਜੀ ਕਹਿੰਦੇ ਜਿਨ ਹਰ ਮਿੱਠਾ ਲਾਗਾ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਉਹ ਕਿਰਪਾ ਕਰ ਦਿੰਦਾ, ਉਹ ਪ੍ਰਧਾਨਤਾ ਪ੍ਰਾਪਤ ਕਰਦੇ ਹਨ। ਉੱਤਮ ਹਰ ਹਰ ਲੋਕ ਜੀਉ ਜਨ ਪ੍ਰਧਾਨਾ ਤੇ ਉੱਤਮ ਹਰ ਹਰ ਲੋਕ ਜੀਉ। ਮਹਾਰਾਜ ਜੀ ਕਹਿੰਦੇ ਉੱਤਮ ਅਵਸਥਾ ਮਾਲਕ ਬਣ ਜਾਂਦੇ। ਹਰ ਨਾਮ ਵਡਾਈ ਹਰ ਨਾਮ ਸਖਾਈ, ਗੁਰ ਸ਼ਬਦੀ ਹਰ ਰਸ ਭੋਗ ਜੀਉ। ਤੇ ਮਹਾਰਾਜ ਜੀ ਕਹਿੰਦੇ ਫਿਰ ਹਰ ਹਰੀ ਨਾਮ ਦੀਆਂ ਵਡਿਆਈਆਂ ਤੇ ਮਹਾਰਾਜ ਜੀ ਕਹਿੰਦੇ ਉਹ ਪ੍ਰਾਪਤੀ ਕਰ ਲੈਂਦੇ ਹਨ। ਹਰ ਨਾਮ ਵਡਿਆਈ ਹਰ ਨਾਮ ਸੁਖਾਈ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਉਹਨਾਂ ਦੀਆਂ ਵਡਿਆਈਆਂ ਨਾਮ ਤੋਂ ਹੁੰਦੀਆਂ ਹਨ ਗੁਰਸਿੱਖਾਂ ਦੀਆਂ, ਤੇ ਉਹਨਾਂ ਦਾ ਸਖਾ ਮਹਾਰਾਜ ਜੀ ਕਹਿੰਦੇ ਨਾਮ ਬਣਦਾ। ਗੁਰ ਸ਼ਬਦੀ ਹਰ ਰਸ, ਗੁਰੂ ਦੇ ਸ਼ਬਦ ਰਾਹੀਂ ਮਹਾਰਾਜ ਜੀ ਕਹਿੰਦੇ ਗੁਰਸਿੱਖ ਹਰ ਰਸ ਭੋਗਦੇ ਹਨ। ਹਰ ਰਸ ਭੋਗ ਮਹਾ ਨਿਰਜੋਗ, ਵਡਭਾਗੀ ਹਰ ਰਸ ਪਾਇਆ। ਤੇ ਮਹਾਰਾਜ ਜੀ ਕਹਿੰਦੇ ਵਡਭਾਗੀ ਜਨ ਹਨ ਜਿਹੜੇ ਹਰੀ ਦਾ ਨਾਮ ਰਸ ਪਾ ਲੈਂਦੇ ਹਨ। ਵੱਡੇ ਭਾਗਾਂ ਵਾਲੇ ਗੁਰਸਿੱਖ ਹਨ ਜੋ ਹਰ ਰਸ ਭੋਗਦੇ ਹਨ। ਮਹਾ ਨਿਰਜੋਗ, ਮਹਾਰਾਜ ਜੀ ਕਹਿੰਦੇ ਉਹ ਨਿਰਜੋਗ ਦੀ ਪ੍ਰਾਪਤੀ ਕਰ ਲੈਂਦੇ ਹਨ। ਸੇ ਧੰਨ ਵੱਡੇ ਸਤਪੁਰਖਾ ਪੂਰੇ, ਜਿਨ੍ਹਾਂ ਗੁਰਮਤਿ ਨਾਮ ਧਿਆਇਆ। ਧੰਨ ਮਹਾਰਾਜ ਜੀ ਕਹਿੰਦੇ ਉਹ ਧੰਨ ਹਨ। ਸੇ ਧੰਨ ਵੱਡੇ ਸਤਪੁਰਖਾ ਪੂਰੇ। ਸਤਪੁਰਖ ਪਰਮੇਸ਼ਰ ਦਾ ਨਾਮ ਹੈ। ਪੁਰਖ ਜਿਹੜਾ ਉਹ ਪਰਮੇਸ਼ਰ ਨੂੰ ਕਹਿੰਦੇ ਹਨ। ਮਹਾਰਾਜ ਜੀ ਕਹਿੰਦੇ ਉਹ ਸਤਪੁਰਖ ਵੱਡੇ ਵਡਭਾਗ, ਵੱਡੇ ਭਾਗਾਂ ਵਾਲੇ ਹਨ ਗੁਰਮੁਖ, ਜਿਹੜੇ ਉਹਦੀ ਪ੍ਰਾਪਤੀ ਕਰਦੇ ਹਨ। ਜਿਨ ਗੁਰਮੁਖ ਨਾਮ, ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਕੇ ਮਹਾਰਾਜ ਜੀ ਕਹਿੰਦੇ ਨਾਮ ਨੂੰ ਧਿਆਉਣਾ ਕੀਤਾ, ਉਹਨਾਂ ਨੇ ਵੱਡੇ ਪਰਮਾਤਮਾ ਸਤਪੁਰਖ ਨੂੰ ਪਾ ਲਿਆ। ਜਨ ਨਾਨਕ ਰੇਨ ਮੰਗੇ ਪਗ ਸਾਧੂ, ਮਨ ਚੁੱਕਾ ਸੋਗ ਵਿਜੋਗ ਜੀਉ। ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਹਨ, ਜਨ ਨਾਨਕ ਮੈਂ ਨਾਨਕ ਰੈਣ ਮੰਗੇ ਪੱਗ, ਪੱਗ ਪੈਰਾਂ ਨੂੰ ਕਹਿੰਦੇ ਹਨ। ਸਾਧੂ ਗੁਰੂਆਂ ਦੀ ਮਹਾਰਾਜ ਜੀ ਕਹਿੰਦੇ ਸਤਿਗੁਰਾਂ ਦੇ ਚਰਨਾਂ ਦੀ ਪੱਗ ਮਹਾਰਾਜ ਜੀ ਕਹਿੰਦੇ ਧੂੜ ਮੰਗਦਾ ਹਾਂ। ਜਨ ਨਾਨਕ ਰੈ ਰੇਨ ਮੰਗੇ ਪੱਗ ਸਾਧੂ। ਮਹਾਰਾਜ ਜੀ ਕਹਿੰਦੇ ਮੈਂ ਜਨ ਬਣ ਕੇ ਸਤਿਗੁਰਾਂ ਦੀ ਗੁਰ ਸੰਗਤ ਦੇ ਚਰਨਾਂ ਦੀ ਧੂੜ ਬਾਛਦਾ, ਮਨ ਚੁੱਕਾ ਸੋਗ ਵਿਜੋਗ ਜੀਉ। ਮਹਾਰਾਜ ਜੀ ਕਹਿੰਦੇ ਮਨ ਦਾ ਸੋਗ ਲਹਿ ਜਾਂਦਾ। ਜਿਹੜਾ ਸੋਗ ਦੁਨੀਆ ਨੂੰ ਚੰਬੜਿਆ ਨਾ, ਸੋਗ ਰਹਿੰਦਾ ਸਾਡੇ ਹਿਰਦੇ ਵਿੱਚ, ਦੁੱਖ ਕਲੇਸ਼। ਮਹਾਰਾਜ ਜੀ ਕਹਿੰਦੇ ਸੋਗ ਮਨ ਦਾ ਉਤਰ ਜਾਂਦਾ। ਵਿਜੋਗ ਵਿਛੋੜਾ, ਮਹਾਰਾਜ ਜੀ ਕਹਿੰਦੇ ਜੰਮਣ ਮਰਨ ਵਿਛੋੜਾ ਚੁੱਕਿਆ ਜਾਂਦਾ। ਜਿਨ ਹਰ ਮਿੱਠ ਲਗਾਨਾ ਤੇ ਜਨ ਪ੍ਰਧਾਨਾ ਤੇ ਉੱਤਮ ਹਰ ਹਰ ਲੋਕ ਜੀਉ। ਅਖੀਰਲੀ ਤੁਕ ਵਿੱਚ ਉਹੀ ਪੰਕਤੀ ਦ੍ਰਿੜ ਕਰਾਉਂਦੇ ਹਨ, ਜਨ ਹਰ ਮੀਠ ਲਗਾਨਾ ਤੇ ਜਨ ਪ੍ਰਧਾਨਾ। ਮਹਾਰਾਜ ਜੀ ਕਹਿੰਦੇ ਉਹ ਪ੍ਰਧਾਨਤਾ ਬਖਸ਼ਦਾ ਮਾਲਕ, ਜਿਹੜਾ ਉਹਦੇ ਦਰ ਦੀ ਸੇਵਾ ਕਮਾਉਂਦਾ, ਜਨ ਬਣ ਕੇ ਉਹਨੂੰ ਧਾਰਨ ਕਰਦਾ। ਮਹਾਰਾਜ ਜੀ ਕਹਿੰਦੇ ਉਹਨੂੰ ਉੱਤਮ ਕਰ ਦਿੰਦਾ। ਹਰ ਹਰ ਉੱਤਮ ਉਹ ਲੋਕ ਮਹਾਰਾਜ ਜੀ ਕਹਿੰਦੇ ਪ੍ਰਧਾਨਤਾ ਪ੍ਰਾਪਤ ਕਰ ਲੈਂਦੇ ਹਨ, ਜਿਹੜੇ ਉਹਦੇ ਦਰ ਦੀ ਸੇਵਾ ਕਮਾ ਕੇ ਉਹਦੀ ਸਿੱਖਿਆ ਨੂੰ ਧਾਰਨ ਕਰਕੇ ਜ਼ਿੰਦਗੀ ਨੂੰ ਬਦਲਦੇ ਹਨ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ।
ਪਾਤਸ਼ਾਹ ਜੀ ਮਿਹਰ ਕਰਨ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।